ਗੂਜਰੀ ਮਹੱਲਾ ਪੰਜਵਾ ਤੇ ਪਦੇ ਘਰ ਦੂਜਾ ਇੱਕ ਓੰਕਾਰ ਸਤਿਗੁਰ ਪ੍ਰਸਾਦ। ਦੁਖ ਬਿਨਸੇ ਸੁਖ ਕੀਆ ਨਿਵਾਸਾ।
ਸਤਿਗੁਰੂ ਸਾਹਿਬ ਜੀ ਸਤਿਗੁਰਾਂ ਦੀ ਸ਼ਰਨ ਕਰਕੇ ਪਰਮੇਸ਼ਰ ਦਾ Simran ਕਰਨੇ ਕਰਕੇ ਬੰਧਨ ਟੁੱਟਦੇ ਹੈ। ਇੱਕ ਅਦਵੈਤ ਰੂਪ ਪਰਮੇਸ਼ਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ। ਤਿਉਂ ਤਿਉਂ ਪੌੜੀਆਂ ਵਾਲੇ ਸ਼ਬਦ ਦੂਜੇ ਘਰ ਸੁਰਤਾਰ ਚ ਮਹਾਰਾਜ ਉਚਾਰਦੇ ਹਨ।
ਦੁਖ ਬਿਨਸੇ ਸੁਖ ਕੀਆ ਨਿਵਾਸਾ।
ਜੰਮਣ ਮਰਨ ਦੇ ਦੁੱਖ ਮਹਾਰਾਜ ਦੇ ਪਿਆਰੇ ਗੁਰਮੁਖਾਂ ਦੇ ਨਾਸ ਹੋ ਗਏ। ਸੁਖ ਸਰੂਪ ਨੂੰ ਪਰਮੇਸ਼ਰ ਦੇ ਵਿੱਚ ਨਿਵਾਸ ਟਿਕਾ ਕੀਤਾ ਹੈ।
ਤ੍ਰਿਸ਼ਨਾ ਜਲਨ ਬੁਝਾਈ।
ਅਤੇ ਤ੍ਰਿਸ਼ਨਾ ਦੀ ਜਿਹੜੀ ਜਲਨਤਾ ਸਾੜ ਸੀ ਨਾ, ਰਸਾਂ ਕਸਾਂ ਦੀ ਤ੍ਰਿਸ਼ਨਾ ਦੀ ਸੜਦਾ ਰਹਿੰਦਾ, ਜਿੰਨਾ ਪਦਾਰਥ ਪ੍ਰਾਪਤ ਉਹਦੀ ਹੋਰ ਬਹੁਤੀ ਤ੍ਰਿਸ਼ਨਾ ਵਧੀ ਰਹਿੰਦੀ ਸੀ। ਇਹ ਤ੍ਰਿਸ਼ਨਾ ਦੀ ਜਲਨ ਸਾੜ ਸੀ ਜਿਹੜੀ ਮਹਾਰਾਜ ਨੇ ਜਲਨਤਾ ਬੁਝਾ ਦਿੱਤੀ ਹੈ ਨਾਮ ਰੂਪੀ ਜਲ ਪਾ ਕੇ। ਪ੍ਰਭ ਕੇ Simran ਤ੍ਰਿਸ਼ਨਾ ਬੁਝੈ।
ਨਾਮ ਨਿਧਾਨ ਸਤਿਗੁਰੂ ਦ੍ਰਿੜਾਇਆ।
ਸਤਿਗੁਰੂ ਸਾਹਿਬ ਜੀ ਨੇ ਨਾਮ ਦਾ ਖਜ਼ਾਨਾ ਇਹ ਦ੍ਰਿੜ ਕਰਾਤਾ ਗੁਰਸਿੱਖਾਂ ਦੇ ਹਿਰਦਿਆਂ 'ਚ। ਗੁਰੂ ਨਾਨਕ ਹਰ ਨਾਮ ਦ੍ਰਿੜਾਇਆ, ਭੰਨਣ ਘੜਨ ਸਮਰੱਥ।
ਬਿਨਸ ਨਾ ਆਵੈ ਜਾਈ।
ਐਸਾ ਅੰਮ੍ਰਿਤ ਨਾਮ ਹੈ ਬਿਨਸ ਨਾ ਆਵੈ ਜਾਈ। ਇਹ ਨਾਮ ਨਾਸ ਨਹੀਂ ਹੁੰਦਾ ਜਿਵੇਂ ਹੋਰ ਪਦਾਰਥ ਬਿਨਸ ਜਾਂਦੇ ਹੈ। ਨਾ ਜੀਵ ਨਾਮ ਵਾਲਾ ਜਨਮ ਧਾਰ ਕੇ ਫੇਰ ਆਉਂਦਾ ਹੈ, ਨਾ ਮਰ ਕੇ ਕਿਸੇ ਦੇਸ਼ ਨੂੰ ਜਾਂਦਾ, ਮੁਕਤ ਹੋ ਜਾਂਦਾ ਹੈ।
ਹਰ ਜਪ ਮਾਇਆ ਬੰਧਨ ਟੂਟੇ।
ਜਿਨ੍ਹਾਂ ਜਿਨ੍ਹਾਂ ਨੇ ਹਰੀ ਅਕਾਲ ਪੁਰਖ ਦਾ ਜਾਪ ਕੀਤਾ ਹੈ, ਉਹਨਾਂ ਦੇ ਅੰਦਰੋਂ ਮਾਇਆ ਦੇ ਜਿਹੜੇ ਬੰਧਨ ਮੈਂ ਕਰਦਾ, ਮੈਂ ਭੋਗਦਾ, ਹੰਗਤਾ ਤੇ ਮਮਤਾ ਦੇ ਸਾਰੇ ਬੰਧਨ ਮਹਾਰਾਜ ਦੀ ਕਿਰਪਾ ਕਰਕੇ ਟੁੱਟ ਗਏ ਉਹਨਾਂ ਦੇ।
ਭਏ ਕਿਰਪਾਲ ਦਇਆਲ ਪ੍ਰਭ ਮੇਰੇ।
ਉਹ ਦਇਆ ਦਾ ਘਰ ਜੋ ਪਰਮੇਸ਼ਰ ਹੈ, ਉਹ ਕਿਰਪਾਲੂ ਹੋਏ ਮੇਰੇ ਪ੍ਰਭੂ, ਜੋ ਪਿਛਲਿਆਂ ਯੁੱਗਾਂ 'ਚ ਵੀ ਕਿਰਪਾਲਤਾ ਕਰਨ ਵਾਲੇ ਹਨ।
ਸਾਧ ਸੰਗਤ ਮਿਲ ਛੂਟੇ।
ਸਾਧ ਸੰਗਤ ਨਾਲ ਮਿਲ ਕਰਕੇ ਇਹ ਛੁਟਕਾਰਾ ਪਾਇਆ, ਨਿਹਾਲ ਹੋ ਗਏ ਹਾਂ ਅਸੀਂ।
ਰਹਾਉ। ਆਠ ਪਹਿਰ ਹਰ ਕੇ ਗੁਣ ਗਾਵੈ।
ਅੱਠੇ ਪਹਿਰ ਅਕਾਲ ਪੁਰਖ ਵਾਹਿਗੁਰੂ ਦੇ ਗੁਣਾਂ ਨੂੰ ਗਾਉਂਦੇ ਹਾਂ।
ਪ੍ਰੇਮ ਭਗਤ ਭਗਤ ਪ੍ਰੇਮ ਰਸ ਮਾਤਾ।
ਭਗਤ ਪ੍ਰੇਮ, ਪ੍ਰੇਮਾ ਭਗਤੀ ਦੇ ਰਸ ਵਿੱਚ ਮਸਤ ਹੋ ਗਿਆ ਮਨ।
ਹਰਖ ਸੋਗ ਦੁਹ ਮਾਹਿ ਨਿਰਾਲਾ।
ਚਾਹੇ ਪਦਾਰਥ ਆ ਜਾਵੇ ਤਾਂ ਖੁਸ਼ ਨਹੀਂ ਹੁੰਦਾ ਚਿੱਤ, ਜੇ ਪਦਾਰਥ ਚਲਾ ਜਾਏ ਸੋਗ ਨਹੀਂ ਚੜ੍ਹਦਾ ਹੈ। ਕਿਉਂ ਆਏ ਹਰਖ ਨਾ ਗਏ ਸੋਗ, ਦੋਹਾਂ ਦੇ ਵਿੱਚ ਨਿਆਰਾ ਅਸੰਗ ਰਹਿਣ ਲੱਗੇ।
ਕਰਨ ਹਾਰ ਪਛਾਤਾ।
ਜੋ ਸਾਰੇ ਜਗਤ ਨੂੰ ਕਰਨ ਵਾਲਾ ਪਰਮੇਸ਼ਰ ਹੈ, ਉਹਦੀ ਪਛਾਣ ਕਰ ਲਈ ਹੈ।
ਜਿਸ ਕਾ ਸਾ ਤਿਨ ਹੀ ਰਖ ਲੀਆ।
ਜਿਸ ਵਾਹਿਗੁਰੂ ਦੇ ਬਣੇ ਸੀ, ਉਸ ਨੇ ਆਪ ਦੇ ਸੇਵਕ ਜਾਣ ਕੇ ਰੱਖਿਆ ਕਰ ਲਈ ਹੈ।
ਸਗਲ ਜੁਗਤ ਬਣ ਆਈ।
ਇਹ ਸਾਰੀਆਂ ਜੁਗਤੀਆਂ ਮਹਾਰਾਜ ਦੀ ਪ੍ਰੇਮਾ ਭਗਤੀ ਕਰਕੇ ਬਣ ਆਈਆਂ। ਸਾਰੇ ਗਿਆਨ, ਸਾਰੇ ਧਿਆਨ, ਯੋਗ ਆਦਿਕ, ਕਰਮ ਆਦਿਕ ਸਭ ਫਲ ਪ੍ਰਾਪਤ ਹੋ ਗਏ।
ਕਹੋ ਨਾਨਕ ਪ੍ਰਭ ਪੁਰਖ ਦਇਆਲਾ।
ਜਿਨ੍ਹਾਂ ਦਾ ਚਿੱਤ ਵਾਸ਼ਨਾ ਤੋਂ ਰਹਿਤ ਹੋ ਗਿਆ ਹੈ, ਇਸ ਪ੍ਰਕਾਰ ਨਿਸ਼ਕਾਮਤਾ ਦੇ ਸਹਿਤ ਹੋ ਕੇ ਪਰਮੇਸ਼ਰ ਜੁੜਨ ਦੀਆਂ ਜੁਗਤੀਆਂ ਜਿਹੜੀਆਂ ਸਾਰੀਆਂ ਉਹਨਾਂ ਦੀਆਂ ਬਣ ਆਈਆਂ ਹਨ।
ਕਹੋ ਨਾਨਕ ਪ੍ਰਭ ਪੁਰਖ ਦਇਆਲਾ।
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਪ੍ਰਭੂ ਅਕਾਲ ਪੁਰਖ ਉਹ ਪੂਰਨ ਹੈ ਸਾਰਿਆਂ ਥਾਵਾਂ ਤੇ, ਤੇ ਪੁਰਸ਼ਾਰਥ ਦੇਣ ਵਾਲਾ, ਉਦਮ ਦੇਣ ਵਾਲਾ ਹੈ, ਦਇਆ ਦਾ ਘਰ ਹੈ।
ਕੀਮਤ ਕਹਿਣ ਨਾ ਜਾਈ।
ਇਸ ਪਰਮੇਸ਼ਰ ਦੇ ਗੁਣਾਂ ਦੀ ਕੀਮਤ ਮੁੱਲ ਨਹੀਂ ਕਿਹਾ ਜਾ ਸਕਦਾ, ਇਤਨੇ ਗੁਣ ਹਨ, ਬੇਅੰਤ ਗੁਣਾਂ ਦਾ ਮਾਲਕ ਦਾਤਾ ਹੈ।